ਕੰਧ ਕਢਾਉਣ ਆਏ ਸੀਗੇ, ਪਰ ਉਹ ਸਾਹਮਣੇ ਦੇਖੋ ਜੀ, ਫੌਜੀ ਦੀ ਜੋ ਕੰਧ ਕਢਾਉਣ ਆਏ ਸੀ, ਦੇਖ ਸਕਦੇ ਹੋ ਦੋਸਤੋ। ਆ ਜਾ ਬਈ, ਚੱਲ ਰਹੇ ਆ। ਦੇਖੋ ਜੀ, ਜੋ ਫੌਜੀ ਦੀ ਕੰਧ ਕਢਾਉਣ ਆਏ ਸੀ, ਦੇਖ ਸਕਦੇ ਹੋ ਤਸਵੀਰਾਂ। ਆਓ ਦੇਖੋ ਜੀ, ਅੱਜ ਕੰਧ ਥਾਣੇ 'ਚ ਨਿਬੜਿਆ ਵੀ ਸੀ, ਸ਼ਾਇਦ ਥਾਣੇ ਦੇ ਵਿੱਚ ਨਿਬੜਿਆ ਵੀ ਸੀ ਫੌਜੀ ਦੀ ਕੰਧ ਵਾਲਾ, ਪਰ ਸਾਹਮਣੇ ਫੇਰ ਦੁਬਾਰੇ ਕਲੇਸ਼ ਆ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਪਰ ਕੈਮਰੇ ਅੱਗੇ ਆਉਣ ਤੋਂ ਭੱਜਦੀ ਹੈ, ਕੈਮਰੇ ਅੱਗੇ ਆਉਣ ਤੋਂ ਲੁਕ ਰਹੀ ਹੈ, ਕੈਮਰੇ ਅੱਗੇ ਆਉਣ ਤੋਂ ਲੁਕਦੀ ਹੈ। ਕੈਮਰੇ ਅੱਗੇ ਆ ਕੇ ਗੱਲ ਕਰੋ।
ਆਹ ਦੇਖੋ ਇੱਧਰ ਆਓ ਨਾ ਕੈਮਰਾ ਬਾਈ,
ਕੈਮਰੇ ਅੱਗੇ ਆਉਣ ਤੋਂ ਲੁਕ ਰਹੇ ਨੇ, ਕੈਮਰੇ ਅੱਗੇ ਨਹੀਂ ਆ ਰਹੇ।
ਆਹ ਦੇਖ ਲਓ,
ਲੜਨਾ ਤਾਂ ਕੋਈ ਫਾਇਦਾ ਨਹੀਂ, ਗੱਲਬਾਤ ਨਹੀਂ ਹੋਊਗੀ ਉੱਥੇ ਤੁਹਾਡੀ।
ਆਹ ਦੇਖੀ ਬਾਈ, ਸਾਰਾ ਕੁੱਟ ਕੇ ਖਾ ਗਏ।
ਆਹ ਦੇਖ ਸਕਦੇ ਹੋ ਬਈ।
ਆਹ ਮੇਰਾ ਸਾਲਾ ਦੋਏ ਹੋਇਆ ਖੜਾ ਮੇਰੇ, ਆਹ ਸਹੁਰਾ ਮੇਰਾ।
ਕੀ ਗੱਲ ਹੋਈ ਹੈ ਫੌਜੀ ਸਾਹਿਬ, ਕੀ ਗੱਲ ਹੈ?
ਦੱਸ ਮੇਰੀ ਗੱਲ ਕੀ, ਮੁੱਕਰਦੇ ਨੇ ਫੈਸਲੇ ਤੋਂ ਬਾਈ।
ਅੱਛਾ,
ਹਾਂ, ਜਦੋਂ ਉੱਥੇ ਨਵੇੜਾ ਕਰਾ ਕੇ ਆਏ ਆਪਾਂ ਐਸਐਚਓ
ਕਿ ਮੈਂ ਕਿਸੇ ਨੂੰ
ਇੱਕ ਮਿੰਟ, ਤੁਹਾਡਾ ਪੱਖ ਲੈਂਦੇ ਆ।
ਕੋਲੇ, ਠੀਕ ਹੈ।
ਦੀ ਗੱਲ ਨਹੀਂ ਬਾਈ, ਵੀਡੀਓ ਦੀ ਫੇਰ ਬਣਵਾਵਾਂਗੇ, ਮੇਰੀ
ਕੀ ਕੀ ਗੱਲ ਹੋਈ ਹੈ?
ਆ ਮਾਰਨ ਦਾ ਕੋਣ ਆ ਮੇਰੇ, ਮਾਰਨ ਦਾ ਕੋਣ ਆ ਮੇਰੇ, ਹੁਣੇ ਮਾਰ ਕੇ ਆਇਆ ਮੇਰੇ,
ਗੱਲ ਵੀਡੀਓ ਫੇਰ ਬਣਵਾਵਾਂਗੇ।
ਇੱਕ ਮਿੰਟ, ਇੱਕ ਮਿੰਟ ਫੌਜੀ ਸਾਹਿਬ ਠੰਡੇ, ਇੱਕ ਮਿੰਟ ਖੜ ਜਾਓ, ਇੱਕ ਮਿੰਟ।
ਕੁੱਟ ਕੇ ਖਾ ਗਿਆ ਇਹ ਵੀ। ਹਾਂ,
ਵੀਡੀਓ ਤੁਹਾਨੂੰ ਕਾਹਦਾ ਡਰ ਹੈ ਫਿਰ ਸਾਹਮਣੇ ਕਰਾਉਣ ਤੋਂ?
ਡਰ ਕੋਈ ਨਹੀਂ, ਸਾਡਾ ਕੋਰਟ ਚ ਚੱਲੀ ਜਾਂਦਾ ਨਾ ਕੇਸ।
ਹਾਂ,
ਉਹ ਛੱਡ ਕੋਟ ਕੂਟ ਦੀ, ਕੋਰਟ ਚ ਬਾਈ ਖਰਚੇ ਦਾ ਪਾਇਆ ਹੋਇਆ ਹੈ।
ਕੋਰਟ ਦਾ ਬਾਅਦ ਹੋਇਆ ਤਾਂ ਨਿਬੜਿਆ, ਤੁਹਾਡਾ ਕੋਠੀ ਹੋਇਆ ਤਾਂ ਨਿਬੜਿਆ ਅੱਜ।
ਇਹ ਨਿਬੜ ਗਿਆ ਹੁਣ ਰੌਲਾ ਫੇਰ, ਮਤਲਬ ਪਈ
ਹਾਂ
ਹੁਣ ਕਾਹਦਾ ਰੌਲਾ ਰਹਿ ਗਿਆ?
ਰੌਲਾ ਬਾਈ ਇਹ ਸਮਾਨ ਕਹਿੰਦੇ ਹੋਰ ਦੇ ਉਸ ਚੜਾ ਲਿਆ ਪੁਲਿਸ
ਸਮਾਨ ਚੱਕਣ ਚਕਾਉਣ ਦਾ
ਇੱਕ ਮਿੰਟ,
ਵਾਲੇ
ਰੌਲਾ ਕੋਈ ਨਹੀਂਗਾ, ਸਮਾਨ ਚੱਕਣ ਚਕਾਉਣ ਦਾ ਰੌਲਾ ਕੱਲਾ
ਇੱਕ ਮਿੰਟ ਸੁਣ ਲਈਏ, ਇੱਕ ਮਿੰਟ। ਹਾਂ, ਇੱਕ ਮਿੰਟ ਕਰਾ ਹੋ ਜੂਗਾ, ਆਪ ਵੀ ਕਰ ਲਓ। ਪੁਲਿਸ ਜੇ ਲੋੜ ਹੋ ਤਾਂ ਤੁਸੀਂ ਆਪ ਵੀ ਕਰ ਲਾਂਗੇ, ਕੋਈ ਬੰਦੇ ਕਰਾ ਦਾਂਗੇ ਨਾਲ, ਇਹ ਗੱਲ ਨਹੀਂ ਹੈਗੀ।
ਆਪ ਹੀ ਕਰੀ ਜਾਂਦੇ ਆ। ਹੁਣ ਐਂ ਕਿਹਾ ਵੀ ਇੱਕ ਅੱਧੀ ਚੀਜ਼ ਤੂੰ ਵੀ ਜਿਹੜੀ ਹੈਗੀ ਐ ਇਹਨਾਂ ਜਵਾਕਾਂ ਨੂੰ ਦੇ ਦੇ, ਇਹ ਕੁੜੀ ਮੰਗਦੀ ਸੀ।
ਕੀ ਕੀ ਘੱਟ ਰਹੀ? ਕਿਹੜੀ ਚੀਜ਼ ਦੀ ਕੀ ਕਿਹੜੀ ਦੇਣੀ ਹੈ?
ਬਾਈ ਜੀ। ਉਹ ਸਾਰੀ ਗੱਲ ਹੋਈ ਆਈ, ਜਿਹੜਾ ਇਹ ਦਾਜ ਲੈ ਕੇ ਆਈ ਇਸਤਰੀ ਧਾਨੇ ਦਾ ਹੈਗਾ, ਉਹ ਲਿਖਤ ਲਗਵਾ ਹਲਫੀਆ ਬਣ ਭਰੇ ਆਪਾਂ ਨੇ, ਉੱਥੇ ਸਾਰਾ ਨਿਬੜ ਨਿਬੜਾ ਹੋ ਕੇ ਆਇਆ।
ਹੂੰ, ਹਾਂ, ਠੀਕ ਹੈ। ਹੂੰ,
ਇੱਥੇ ਤਾਂ ਭੇਜਿਆ ਐਸਐਚਓ ਸਾਹਿਬ ਨੇ।
ਕੀ ਸਾਡੇ ਸਾਈਨ ਹੋਏ ਨੇ? ਸਾਨੂੰ ਪੜਾਇਆ ਉਹ ਕੁਛ ਵੀ?
ਅਸੀਂ ਕਿਹਾ ਸੀਗਾ ਵੀ ਉਹ ਇਹਨਾਂ ਦੀ ਗਲਤੀ ਹੈ, ਮੈਂ ਨਹੀਂ ਪੜਾਉਣਾ ਇਹਨਾਂ ਨੂੰ, ਇਹਨਾਂ
ਸਾਨੂੰ ਪੜਾਇਆ ਨੇ?
ਅੱਛਾ, ਪੜ੍ਹਿਆ ਨਹੀਂ ਤੁਸੀਂ?
ਨੂੰ ਮੈਂ ਨਹੀਂ ਪੜਾਉਣਾ, ਇਹ ਇਹਨਾਂ ਨੇ ਪੜਨਾ ਹੈ।
ਸਾਨੂੰ ਪੜਾਇਆ ਨਹੀਂ ਗਏ ਨੇ। ਸਾਹਿਬ ਕਹਿੰਦਾ ਮੈਂ ਫੇਰ ਵਿਖਾਊਂਗਾ ਕਹਿੰਦਾ।
ਹਾਂ, ਇਹਨਾਂ ਨੇ ਪੜਨਾ ਹੈ।
ਨਾ, ਥਾਣੇ 'ਚ ਪੜ੍ਹਿਆ ਨਹੀਂ ਤੁਸੀਂ ਨੇ
ਸਾਨੂੰ ਪੜਾਇਆ ਨਹੀਂ ਗਏ ਨੇ।
ਐਸਐਚਓ ਸਾਹਿਬ ਕੋਲੇ ਮੈਂ ਰੱਖ ਕੇ ਆਇਆ, ਉਹ ਵੀਰੇ ਇਹਨਾਂ ਦੀ ਗਲਤੀ ਹੈ।
ਹੈ? ਅੱਛਾ,
ਹਾਂ, ਇਹਨਾਂ ਦੀ ਗਲਤੀ ਹੈ, ਇਹਨਾਂ ਨੇ ਕਿਉਂ ਨਹੀਂ ਮੰਗਿਆ ਉੱਥੇ ਐਸਐਚਓ ਸਾਹਿਬ ਕੋਲੇ?
ਜਦੋਂ ਜਦੋਂ ਅਸੀਂ ਗਏ ਸੀਗੇ, ਅਸੀਂ ਗਏ ਸੀ ਵੀ ਸਾਨੂੰ ਪੜ੍ਹਾ ਦਿਓ ਭਾਈ, ਹੈ ਸਾਨੂੰ ਕਿਉਂ ਨਾ ਪੜਾਇਆ ਨਾ ਵੀ ਆਹ ਕੁਛ ਹੈ।
ਮੈਂ ਐਸਐਚਓ ਸਾਹਿਬ ਨੂੰ ਦੇ ਕੇ ਆਇਆ, ਉਹ ਐਸਐਚਓ ਸਾਹਿਬ ਨੇ ਪੜਾਉਣਾ, ਮੈਂ ਨਹੀਂ ਪੜਾਉਣਾ।
ਚਲ ਹੁਣ ਨਿਬੇੜ ਲਓ, ਕੋਈ ਗੱਲ ਨਹੀਂ। ਤੁਹਾਡੀ ਤਾਂ ਗੱਲ ਤਾਂ ਲਵੇ ਲੱਗ ਗਈ, ਉਹ ਤਾਂ ਕੀ ਹੈ।
ਹਾਂ ਹਾਂ, ਨਿਬੜ ਗਿਆ ਜੀ। ਜਾਣ ਬੁੱਝ ਕੇ ਬਹਾਵ ਕਰ ਰਹੇ ਆ ਕੇ ਹੁਣ ਇੱਥੇ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ।
ਠੀਕ ਹੈ, ਠੀਕ ਹੈ,
ਠੀਕ ਹੈ, ਮੈਨੂੰ ਮੈਨੂੰ ਕਹਿੰਦੇ ਨੇ ਵੀ ਤੂੰ ਫੌਜੀਆ ਬੋਲੇਗਾ
ਫੌਜੀ ਸਾਹਿਬ, ਜੇ ਕੋਈ ਚੀਜ਼ ਨਿਬੜਦਾ ਨਿਬੇੜ ਲਓ।
ਯਾਰ, ਲੋੜ ਹੀ ਨਹੀਂ ਲਿਆਉਣ ਦੀ।
ਆਓ ਦੇਖੋ ਜੀ, ਅੱਜ ਕੰਧ ਥਾਣੇ 'ਚ ਨਿਬੜਿਆ ਵੀ ਸੀ, ਸ਼ਾਇਦ ਥਾਣੇ ਦੇ ਵਿੱਚ ਨਿਬੜਿਆ ਵੀ ਸੀ ਫੌਜੀ ਦੀ ਕੰਧ ਵਾਲਾ, ਪਰ ਸਾਹਮਣੇ ਫੇਰ ਦੁਬਾਰੇ ਕਲੇਸ਼ ਆ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਪਰ ਕਈ ਅੱਗੇ ਆਉਣ ਤੋਂ ਲੁਕ ਰਹੇ ਨੇ, ਕੈਮਰੇ ਅੱਗੇ ਨਹੀਂ ਆ ਰਹੇ।
ਆਹ ਦੇਖ ਲਓ,
ਲੜਨਾ ਤਾਂ ਕੋਈ ਫਾਇਦਾ ਨਹੀਂ, ਗੱਲਬਾਤ ਨਹੀਂ ਹੋਊਗੀ ਉੱਥੇ ਤੁਹਾਡੀ।
ਆਹ ਦੇਖੀ ਬਾਈ, ਸਾਰਾ ਕੁੱਟ ਕੇ ਖਾ ਗਏ।
ਆਹ ਦੇਖ ਸਕਦੇ ਹੋ ਬਈ।
ਆਹ ਮੇਰਾ ਸਾਲਾ ਦੋਏ ਹੋਇਆ ਖੜਾ ਮੇਰੇ, ਆਹ ਸਹੁਰਾ ਮੇਰਾ।
ਕੀ ਗੱਲ ਹੋਈ ਹੈ ਫੌਜੀ ਸਾਹਿਬ, ਕੀ ਗੱਲ ਹੈ?
ਦੱਸ ਮੇਰੀ ਗੱਲ ਕੀ, ਮੁੱਕਰਦੇ ਨੇ ਫੈਸਲੇ ਤੋਂ ਬਾਈ।
ਅੱਛਾ,
ਹਾਂ, ਜਦੋਂ ਉੱਥੇ ਨਵੇੜਾ ਕਰਾ ਕੇ ਆਏ ਆਪਾਂ ਐਸਐਚਓ
ਕਿ ਮੈਂ ਕਿਸੇ ਨੂੰ
ਇੱਕ ਮਿੰਟ, ਤੁਹਾਡਾ ਪੱਖ ਲੈਂਦੇ ਆ।
ਕੋਲੇ, ਠੀਕ ਹੈ।
ਦੀ ਗੱਲ ਨਹੀਂ ਬਾਈ, ਵੀਡੀਓ ਦੀ ਫੇਰ ਬਣਵਾਵਾਂਗੇ, ਮੇਰੀ
ਕੀ ਕੀ ਗੱਲ ਹੋਈ ਹੈ?
ਆ ਮਾਰਨ ਦਾ ਕੋਣ ਆ ਮੇਰੇ, ਮਾਰਨ ਦਾ ਕੋਣ ਆ ਮੇਰੇ, ਹੁਣੇ ਮਾਰ ਕੇ ਆਇਆ ਮੇਰੇ,
ਗੱਲ ਵੀਡੀਓ ਫੇਰ ਬਣਵਾਵਾਂਗੇ।
ਇੱਕ ਮਿੰਟ, ਇੱਕ ਮਿੰਟ ਫੌਜੀ ਸਾਹਿਬ ਠੰਡੇ, ਇੱਕ ਮਿੰਟ ਖੜ ਜਾਓ, ਇੱਕ ਮਿੰਟ।
ਕੁੱਟ ਕੇ ਖਾ ਗਿਆ ਇਹ ਵੀ। ਹਾਂ
ਵੀਡੀਓ ਤੁਹਾਨੂੰ ਕਾਹਦਾ ਡਰ ਹੈ ਫਿਰ? ਹੋਇਆ ਤਾਂ ਨਿਬੜਿਆ ਅੱਜ।
ਇਹ ਨਿਬੜ ਗਿਆ ਹੁਣ।
ਹਾਂ।
ਫੇਰ ਮਤਲਬ
ਹੁਣ ਕਾਹਦਾ ਰੌਲਾ ਰਹਿ ਗਿਆ?
ਰੌਲਾ ਬਾਈ ਇਹ ਸਮਾਨ ਕਹਿੰਦੇ ਹੋਰ ਦੇ ਉਦੋਂ ਚੜਾ ਲਿਆ
ਸਮਾਨ ਚੱਕਣ ਚਕਾਉਣ ਦਾ
ਇੱਕ ਮਿੰਟ
ਪੁਲਿਸ ਵਾਲੇ
ਰੌਲਾ ਕੋਈ ਨਹੀਂ ਗਾ, ਸਮਾਨ ਚੱਕਣ ਚਕਾਉਣ ਦਾ ਰੌਲਾ ਕੱਲਾ।
ਇੱਕ ਮਿੰਟ ਸੁਣ ਲਈਏ, ਇੱਕ ਮਿੰਟ। ਹਾਂ, ਇੱਕ ਮਿੰਟ ਕਰਾ ਹੋ ਜੂਗਾ, ਆਪ ਵੀ ਕਰ ਲਓ, ਪੁਲਿਸ ਜੇ ਲੋੜ ਹੋ ਤਾਂ ਤੁਸੀਂ ਆਪ ਵੀ ਕਰ ਲਾਂਗੇ ਦੋ ਬੰਦੇ ਕਰਾ ਦਾਂਗੇ ਨਾਲ, ਇਹ ਗੱਲ ਨਹੀਂ ਹੈਗੀ।
ਆਪ ਹੀ ਕਰੀ ਜਾਂਦੇ ਆ। ਹੁਣ ਐਂ ਕਿਹਾ ਵੀ ਇੱਕ ਅੱਧੀ ਚੀਜ਼ ਤੂੰ ਵੀ ਜਿਹੜੀ ਹੈਗੀ ਇਹਨਾਂ ਜਵਾਕਾਂ ਨੂੰ ਦੇ ਦੇ, ਇਹ ਕੁੜੀ ਮੰਗਦੀ ਸੀ।
ਕੀ ਕੀ ਘੱਟ ਰਹੇਗੀ, ਕਿਹੜੀ ਚੀਜ਼ ਦੀ, ਕੀ ਕਿਹੜੀ ਦੇਣੀ ਆ?
ਬਾਈ ਉਹ ਸਾਰੀ ਗੱਲ ਹੋਈ ਆਈ, ਜਿਹੜਾ ਇਹ ਦਾਜ ਲੈ ਕੇ ਆਈ ਇਸਤਰੀ ਤਾਂ ਇਹਦਾ ਹੈਗਾ, ਉਹ ਲਿਖਤ ਲਗਵਾ ਹਲਫੀਆ ਬਣ ਭਰੇ ਆਪਾਂ ਨੇ, ਉੱਥੇ ਸਾਰਾ ਨਿਬੜ ਨਿਬੜਾ ਹੋ ਕੇ ਆਇਆ।
ਹੂੰ ਹਾਂ ਠੀਕ ਹੈ। ਹੂੰ
ਇੱਥੇ ਤਾਂ ਭੇਜਿਆ ਐਸਐਚਓ ਸਾਹਿਬ ਨੇ।
ਸਾਡੇ ਸਾਈਨ ਹੋਏ ਨੇ, ਸਾਨੂੰ ਪੜਾਇਆ ਉਹ ਕੁਛ ਵੀ ਸਾਨੂੰ ਪੜਾਇਆ ਨੇ,
ਅਸੀਂ ਕਿਹਾ ਸੀਗਾ ਵੀ ਉਹ ਇਹਨਾਂ ਦੀ ਗਲਤੀ ਹੈ, ਮੈਂ ਨਹੀਂ ਪੜਾਉਣਾ ਇਹਨਾਂ ਨੂੰ, ਇਹਨਾਂ ਨੂੰ ਮੈਂ ਨਹੀਂ ਪੜਾਉਣਾ,
ਅੱਛਾ, ਪੜ੍ਹਿਆ ਨਹੀਂ ਤੁਸੀਂ?
ਸਾਨੂੰ ਪੜਾਇਆ ਨਹੀਂ ਗਏ ਨੇ।
ਇਹ ਇਹਨਾਂ ਨੇ ਪੜਨਾ।
ਸਾਹਿਬ ਕਹਿੰਦਾ ਮੈਂ ਫੇਰ ਲਿਖਾਊਂਗਾ ਨਾ,
ਹਾਂ, ਇਹਨਾਂ ਨੇ ਪੜਨਾ,
ਨਾ ਥਾਣੇ 'ਚ ਪੜ੍ਹਿਆ ਨਹੀਂ ਤੁਸੀਂ ਨੇ
ਸਾਨੂੰ ਪੜਾਇਆ ਨਹੀਂ ਗਏ ਨੇ।
ਐਸਐਚਓ ਸਾਹਿਬ ਕੋਲੇ ਮੈਂ ਰੱਖ ਕੇ ਆਇਆ।
ਹੈ?
ਉਹ ਵੀਰੇ ਇਹਨਾਂ ਦੀ ਗਲਤੀ ਹੈ, ਹਾਂ ਇਹਨਾਂ ਦੀ ਗਲਤੀ ਹੈ, ਇਹਨਾਂ ਨੇ ਕਿਉਂ ਨਹੀਂ
ਅੱਛਾ
ਜਦੋਂ ਜਦੋਂ ਅਸੀਂ ਗਏ ਸੀਗੇ, ਅਸੀਂ ਗਏ ਸੀ ਵੀ ਸਾਨੂੰ ਪੜ੍ਹਾ ਦਿਓ ਭਾਈ, ਹੈ ਸਾਨੂੰ ਕਿਉਂ ਨਾ ਪੜਾਇਆ ਨਾ ਵੀ ਆਹ ਕੁਛ ਆ।
ਮੰਗਿਆ ਉੱਥੇ ਐਸਐਚਓ ਸਾਹਿਬ ਕੋਲੇ? ਮੈਂ ਐਸਐਚਓ ਸਾਹਿਬ ਨੂੰ ਦੇ ਕੇ ਆਇਆ, ਹੁਣ ਉਹ ਐਸਐਚਓ ਸਾਹਿਬ ਨੇ ਪੜਾਉਣਾ, ਮੈਂ ਨਹੀਂ ਪੜਾਉਣਾ, ਠੀਕ ਹੈ।
ਚਲ ਹੁਣ ਨਿਬੇੜ ਲਓ, ਕੋਈ ਗੱਲ ਨਹੀਂ, ਤੁਹਾਡੀ ਤਾਂ ਗੱਲ ਤਾਂ ਲਵੇ ਲੱਗ ਗਈ, ਉਹ ਤਾਂ ਕੀ ਹੈ।
ਹਾਂ ਹਾਂ ਨਿਬੜ ਗਿਆ ਜੀ, ਜਾਣ ਬੁੱਝ ਕੇ ਬਹਾਓ ਕਰ ਰਹੇ ਆ ਕੇ ਹੁਣ ਇੱਥੇ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ।
ਸਤਿ ਸ੍ਰੀ ਅਕਾਲ ਦੋਸਤੋ, ਜੋ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਧੀਆਂ ਨੂੰ ਵਸਾਉਣ ਚੱਲੇ ਨੇ, ਅੱਜ ਮਾਨਸਾ ਫੌਜੀ ਦੇ ਉੱਥੇ ਕੰਧ ਜੋ ਕੱਢਣੀ ਹੈ ਵਿਚਾਲੇ, ਕਮੈਂਟਾਂ 'ਚ ਵੀ ਆਏ ਤੇ ਵੀ ਫੌਜੀ ਨੂੰ ਬਚਾਓ, ਕੰਧ ਕਢਾਓ। ਅੱਜ ਸਾਡੇ ਬਾਬੇ ਕੰਧ ਕਢਾ ਰਹੇ ਨੇ, ਪਰ ਦੇਖੋ ਤੁਸੀਂ ਸਾਰੇ ਧੀਆਂ ਦੇ ਮਸਲੇ ਫੋਨ ਚੱਲ ਰਹੇ ਨੇ। ਇੱਧਰ ਵੀ ਬਾਬਾ ਜੀ ਨੂੰ ਆ ਰਿਹਾ ਕੁੜੀਆਂ ਵਾਲਿਆਂ ਦਾ ਫੋਨ, ਧੀ ਵਾਲਿਆਂ ਦਾ ਇੱਧਰ ਵੀ ਆ ਰਿਹਾ, ਆ ਚੱਲ ਰਿਹਾ ਨਵਾਂ ਸ਼ਹਿਰ ਤੋਂ ਬਾਬਾ, ਆ ਨਵਾਂ ਸ਼ਹਿਰ ਤੋਂ, ਤੇ ਇੱਧਰ ਬਾਬਾ ਜੀ ਲੱਗ ਰਹੇ ਨੇ, ਦੇਖੋ ਆ ਲੱਗ ਰਹੇ ਨੇ ਦੋ ਮਾਤਾ ਜੀ, ਇੱਧਰ ਦੇਖੋ। ਸਤਿ ਸ੍ਰੀ ਅਕਾਲ ਦੋਸਤੋ, ਗੱਲ ਸੁਣਨ ਵਾਲੀ ਹੈ ਧਿਆਨ ਨਾਲ। ਜੋ ਸਾਡੇ ਨਿਹੰਗ ਸਿੰਘ ਫੌਜਾਂ ਦੇ ਮੁਖੀ ਸ਼ੇਰ ਸਿੰਘ ਜੀ ਤੇ ਮਾਤਾ ਮਨਪ੍ਰੀਤ ਕੌਰ ਨੇ ਪਤਾ ਕਰਿਆ ਵੱਡੇ ਵਕੀਲਾਂ ਤੋਂ, ਕਹਿੰਦੇ ਵੀ ਜਿਹੜਾ ਰਿਲੇਸ਼ਨਸ਼ਿਪ ਦੇ ਵਿੱਚ ਰਹੀ ਜਾਂਦੇ ਨੇ ਆਪਦੇ ਬੱਚਿਆਂ ਨੂੰ ਛੱਡ ਕੇ, ਉਹ ਬਿਲਕੁਲ ਹੀ ਨਹੀਂ, ਕਾਨੂੰਨ ਹੀ ਨਹੀਂ ਕਹਿੰਦਾ ਹੈਗਾ, ਉਹੀ ਕਹੀ ਜਾਂਦੇ ਨੇ। ਉਹ ਕਾਨੂੰਨ ਅਠਾਰਾਂ ਸਾਲ ਦਾ ਦਾ ਬਣਿਆ ਹੋਇਆ, ਜਿਹੜੇ ਕੁਮਾਰੇ ਨੇ ਉਹਨਾਂ ਦਾ ਬਣਿਆ ਹੋਇਆ, ਵਿਆਹੇ ਹੋਇਆਂ ਨਹੀਂ ਬਣਿਆ ਨਹੀਂ ਹੋਇਆ। ਪੂਰੀ ਵੀਡੀਓ ਦੇਖਿਓ ਤੁਸੀਂ ਕੀ ਹਾਲਾਤ ਹੋ ਰਹੇ ਨੇ ਪੰਜਾਬ ਦੇ। ਘਰ ਘਰ ਫੋਨ ਇੰਨੇ ਆ ਰਹੇ ਨੇ, ਸੈਂਕੜੇ ਫੋਨ ਸਾਰਿਆਂ ਨੂੰ ਆ ਰਹੇ ਨੇ ਡੇਲੀ। ਹਰੇਕ ਘਰ ਦਾ ਇਹੀ ਮਾਹੌਲ ਵੀ ਮੈਨੂੰ ਛੱਡ ਕੇ ਜੀ, ਮੇਰੇ ਬੱਚਿਆਂ ਨੂੰ ਛੱਡ ਕੇ ਹੋਰ ਨਾਲ ਬਹਿ ਗਿਆ। ਕਹਿੰਦੇ ਨੇ ਜੀ ਕਾਨੂੰਨ ਹੈ, ਬਾਬਾ ਜੀ ਕਹਿੰਦੇ ਕੋਈ ਕਾਨੂੰਨ ਨਹੀਂ, ਬਾਬਾ ਜੀ ਦੀ ਗੱਲ ਸੁਣੋ ਸਾਰੇ। ਸਾਰਿਆਂ ਕਰਿਓ। ਕਿੱਥੋਂ ਆਏ ਸੀ, ਕਿੱਥੋਂ ਆਇਆ ਮੈਂ ਤਾਂ ਫੋਨ?
ਗੱਲ ਗੱਲ ਕਰੋ ਵੀ ਆਉਣ ਹੀ ਆਇਆ ਫੋਨ ਤੇ। ਦੇਖੋ ਕੁੜੀ ਕਿੰਨਾ ਰੋ ਰਹੀ ਹੈ, ਕਹਿੰਦੀ ਮੈਨੂੰ ਕੁੱਖ ਨਹੀਂ, ਘਰੋਂ ਬਾਹਰੋਂ ਮੈਨੂੰ ਸਾਈਡ ਤੇ ਕਰਿਆ, ਮੇਰੇ ਬੱਚੇ ਜਿਹੜੇ ਉਹ ਵੀ ਨਹੀਂ ਬੋਲਦੇ, ਪੰਜਾਹ ਕਿੱਲੇ ਜ਼ਮੀਨ ਦੇ ਆ ਕਹਿੰਦੀ।
ਅੱਛਾ, ਧੂਰੀ ਕੋਲੋਂ ਆ ਲਾ ਲਓ।
ਧੂਰੀ ਕੋਲੋਂ ਫੋਨ ਆਇਆ ਹੋਇਆ ਹੁਣ।
ਤੇ ਬਾਬਾ ਜੀ ਨੂੰ ਆਇਆ, ਕਿੱਥੋਂ ਆਏ ਸੀ ਬਾਬਾ ਜੀ, ਕਿੰਨੇ ਕੁ ਫੋਨ ਆ ਗਏ ਅੱਜ?
ਬਹੁਤ ਆ ਗਏ ਫੋਨ, ਦੋ ਤਿੰਨ ਮਸਲੇ ਦਾ ਨਿਬੇੜਤੇ ਸੀ ਉੱਥੇ।
ਸਮਾਂ ਫੋਨਾਂ ਦਾ ਸਮਾਂ ਕਹਿ ਤੋਂ ਕਹਿ ਦਈਏ ਆਪਾਂ ਕਰਨ ਦਾ, ਦਸ ਤੋਂ ਪੰਜ ਵਜੇ ਤੱਕ, ਦਸ ਤੋਂ ਪੰਜ ਵਜੇ ਤੱਕ ਫੋਨ ਕਰਿਆ ਕਰੋ ਬਈ।
ਦਸ ਤੋਂ ਦੇ ਦੋ। ਹਾਂ, ਪੰਜ ਵਜੇ ਤੱਕ।
ਆ ਦੇਖੋ ਸਾਰਾ ਦਿਨ ਫੋਨ ਚੱਲ ਰਹੇ ਨੇ ਅੱਡੋ ਅੱਡ, ਪੱਤਰਕਾਰਾਂ ਨੂੰ ਵੀ ਤੇ ਸਿੰਘ ਫੌਜਾਂ ਨੂੰ ਵੀ। ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਵੱਡਾ ਪੰਜਾਬ ਦੇ ਵਿੱਚ ਸੰਕਟ ਹੈ ਇਹ। ਟਾਈਮ ਪਾਤਾ ਦਸ ਤੋਂ ਪੰਜ ਹੈ ਜੀ,
ਨਾਲ ਉੱਠ ਖੜੋ ਸਾਡੇ ਨਾਲ, ਉੱਠ ਖੜੋ ਜੇ ਘਰ ਬਚਾਉਣੇ ਨੇ, ਨਹੀਂ ਘਰ ਘਰ ਅੱਗ ਆਊਏ। ਘਰ ਘਰ ਅੱਗ ਨਾ ਪਹੁੰਚੀ, ਮੇਰਾ ਬੋਲਿਆ ਯਾਦ ਰੱਖੋ, ਫੇਰ ਪਿੱਟਣਾ ਤੁਸੀਂ।
ਸਿੰਘਾਂ ਦਾ ਸਾਥ ਦੇਣ ਲੋਕ।
ਹਾਂ, ਨਾਲ ਪੰਚਾਇਤਾਂ ਨਾਲ ਖੜੇ ਹੋ ਕੇ ਡਾਟ ਪਾਉਣ ਵੀ ਆ ਕੇ ਕਾਨੂੰਨ ਰੱਦ ਹੋਣਾ ਚਾਹੀਦਾ। ਇਹਦਾ ਫਰੈਂਡਸ਼ਿਪ ਚ ਹੁੰਦਾ ਇਹ ਜਾਂਦੇ ਨੇ, ਜਦੀ ਜਵਾਕ ਰੁਲਦੇ ਫਿਰਦੇ ਆ ਪਿੱਛੇ। ਪੰਚਾਇਤਾਂ ਲੋਕ ਨਾਲ ਖੜਨ ਸਾਡੇ, ਖੜਦੇ ਕਾਹਤੋਂ ਨਹੀਂ? ਥਾਣਿਆਂ 'ਚ ਫਿਰੀ ਜਾਂਦੇ ਨੇ, ਕੋਰਟਾਂ 'ਚ ਫਿਰੀ ਜਾਂਦੇ ਨੇ। ਕੋਰਟਾਂ 'ਚ ਕੀ ਰੱਖਿਆ?
ਦਸ ਦਸ ਸਾਲ ਫਿਰੀ ਜਾਂਦੇ ਨੇ, ਵੀਹ ਵੀਹ ਸਾਲ।
ਹਾਂ, ਕਿਸੇ ਦਾ ਕੁਝ ਨਹੀਂ ਬਣਨਾ ਉੱਥੇ ਕੋਰਟਾਂ ਕਾਟਾਂ 'ਚ। ਇਹਦਾ ਇਕੱਠੇ ਹੋਵੋ, ਇਕੱਠੇ ਹੋ ਕੇ ਨਾਸਾਂ ਭੰਨੋ।
ਹਾਂਜੀ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਜੀ ਧੀਆਂ ਦੇ ਮਸਲੇ ਤੇ? ਉਲਝੇ ਵਾਲਾ ਗਿਆ ਤਾਂ ਫੋਨ
ਇਹ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਵੇਂ ਇਹ ਕਹੀ ਜਾਂਦੇ ਨੇ ਲੋਕ ਵੀ ਇਹ ਕਾਨੂੰਨ ਬਣਾ ਰੱਖਿਆ ਵੀ ਇਹ ਜਿਵੇਂ ਵਿਆਹੇ ਵਰੇ ਨੇ, ਹਾਂ, ਰਿਲੇਸ਼ਨਸ਼ਿਪ ਵਾਲਾ।
ਰਿਲੇਸ਼ਨਸ਼ਿਪ 'ਚ ਰਹਿੰਦੇ ਨੇ
ਇਹ ਅਸੀਂ ਕੱਲ ਹਾਈ ਕੋਰਟ ਦੇ ਵਕੀਲ ਕੋਲੇ ਤਿੰਨ ਦੋ ਤਿੰਨ ਘੰਟੇ ਬੈਠੇ ਰਹੇ ਹਾਂ, ਉਹਨਾਂ ਨਾਲ ਵਿਚਾਰ ਕਰਿਆ ਵਾ ਵੀ ਇਹ ਕੇਸ ਰੱਦ ਕਰਾਈਏ ਅਸੀਂ। ਉਹ ਕਹਿੰਦੇ ਬਾਬਾ ਜੀ ਇਹ ਕੇਸ ਬਣਿਆ ਹੀ ਨਹੀਂ, ਵੀ ਤੁਸੀਂ ਰੱਦ ਤਾਂ ਤਾਂ ਕਰਾਓਗੇ ਜੇ ਜੇ ਬਣਿਆ। ਇਹ ਕਹਿੰਦੇ ਜਿਹੜਾ ਕਾਨੂੰਨ ਬਣਿਆ, ਜਿਹੜੀਆਂ ਜਿਹੜੇ ਅਠਾਰਾਂ ਸਾਲ ਦੇ ਬਾਲਗ ਨੇ ਬੱਚੇ ਕੁੜੀਆਂ ਤੇ ਮੁੰਡਿਆਂ ਖਾਤਰ, ਉਹ ਉਹਨਾਂ ਖਾਤਰ ਇਹ ਕਾਨੂੰਨ ਬਣਿਆ, ਨਾ ਕਿ ਇਹ ਜਿਹੜੇ ਵਿਆਹਿਆਂ ਵਰਿਆਂ ਖਾਤਰ।
ਕੀ ਉਹਦੇ ਤੇ
ਜਿਹੜੇ ਵਿਆਹਾਂ ਬਾਰੇ ਆਪਦੇ ਬੱਚਿਆਂ ਨੂੰ ਛੱਡ ਕੇ ਹੋਰ ਨਾਲ ਬਹਿ ਜਾਂਦੇ ਨੇ,
ਹਾਂ, ਉਹ ਕਹਿੰਦੇ ਕਾਨੂੰਨ ਹੈ ਨਹੀਂ ਗਾ ਇਹ। ਉਹਨਾਂ ਹਾਂ, ਇਹ ਕਹਿੰਦੇ ਉਹੀ ਬੈਠੇ ਨੇ ਇਹ, ਇਹਨਾਂ ਨੂੰ ਪ- ਪੁਲਿਸ ਨੂੰ ਕਹਿੰਦੇ ਪੜ੍ਹਨਾ ਨਹੀਂ ਆਉਂਦਾ, ਇੱਕ ਕਾਗਜ਼ਾਤ ਦੇ ਦਿੰਦੇ ਨੇ, ਜਿਹੜਾ ਕਾਗਜ਼ਾਤ ਦੇ ਵੀ ਤੁਸੀਂ ਕਹਿੰਦੇ ਸਾਨੂੰ ਬਾਬਾ ਲਿਆ ਕੇ ਦਿਓ, ਉਹਦੇ ਕੀ ਲਿਖਿਆ ਹੋਇਆ।
ਉਹੀ ਬੈਠੇ ਨੇ।
ਕਹਿੰਦਾ ਜੇ ਲਿਖਿਆ ਹੋਇਆ ਤੇ ਇਹ ਐਂ ਲਿਖਾਉਣਗੇ ਵੀ ਵਿਆਹੇ ਨੇ, ਕੁਵਾਰੇ ਆ। ਇਹ ਇਹ ਗੱਲ ਇਹਨਾਂ ਨੇ ਕਹੀ, ਕਹਿੰਦੇ ਕਾਨੂੰਨ ਬਣ- ਬਣਿਆ ਹੀ ਨਹੀਂਗਾ, ਇਹ ਧੋਖੇ 'ਚ ਰੱਖਿਆ, ਪੁਲਿਸ ਵੀ ਸਾਨੂੰ ਧੋਖੇ 'ਚ ਰੱਖਦੀ ਆ ਤੇ ਵਕੀਲਾਂ ਨੇ ਵੀ ਸਾਨੂੰ ਧੋਖੇ 'ਚ ਰੱਖਿਆ।
ਅੱਛਾ, ਧੋਖੇ 'ਚ ਰੱਖਿਆ ਜਾ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਵਕੀਲ ਬਣਾਉਂਦੇ ਆ, ਪੈਸੇ ਲੈ ਕੇ ਬਣਾਉਂਦੇ ਆ, ਉਹਨਾਂ ਨੂੰ ਕਹਿੰਦੇ ਨੇ ਤੁਹਾਡਾ ਕੋਰਟ ਮੈਰਿਜ ਕਰਾਤਾ।
ਹਾਂਜੀ, ਕਿਵੇਂ?
ਦੋ ਨੰਬਰ ਤੇ ਕਹਿੰਦੇ ਲੱਖ ਇੰਨੇ ਪੈਸੇ ਜੇ ਜਦੀ ਕਰਕੇ ਢਾਹ ਭੰਨ ਜੀ ਉੱਥੇ ਹੀ ਬਣਾ ਕੇ ਦੇ ਦਿੰਦੇ ਨੇ, ਨਾ ਕਿਤੇ ਜੱਜ ਕੋਲੇ ਜਾਂਦੇ ਨੇ, ਨਾ ਕਿਤੇ ਨਹੀਂ ਜਾਂਦੇ। ਜੱਜ ਦੀਆਂ ਮੋਹਰਾਂ ਲੱਗੀਆਂ ਦਿਖਾ ਵੀ ਆ ਕਰਤਾ ਪਾਸ।